ਨੇ। ਖੈਰ, ਮੈਂ ਬੇਨਤੀ ਜਿਹੜੀ ਕਰ ਰਿਹਾ ਸੀ ਵੀ ਆਪਾਂ ਅਰਦਾਸ ਦਾ ਇੱਕ ਪੈਰਾ ਪੜ੍ਹਦੇ ਹਾਂ, ਜਿਹਦੇ ਵਿੱਚ ਇਹ ਲਫ਼ਜ਼ ਆਉਂਦੇ ਨੇ, ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਅੱਗੇ ਕੀ ਹੈ ਜੀ? ਕੀ ਹੈ ਜੀ? ਉੱਚੀ ਬੋਲ ਕੇ ਦੱਸਿਓ ਜਰਾ। ਵਿਵੇਕ ਦਾਨ। ਵਿਵੇਕ ਦਾਨ ਦਾ ਮਤਲਬ ਕੀ ਹੁੰਦਾ? ਹੁਣ ਪੜ੍ਹਦੇ ਤੇ ਆਪਾਂ ਰੋਜ਼ਾਨਾ ਵਾਂ ਵਿਵੇਕ ਦਾਨ, ਗੁਰੂ ਜੀ ਦੇ ਕੋਲੋਂ ਨਿੱਤ ਮੰਗਦੇ ਆ ਵਿਵੇਕ ਦਾਨ, ਪਰ ਬਹੁਤਿਆਂ ਨੂੰ ਸ਼ਾਇਦ ਨਹੀਂ ਪਤਾ ਹੋਣਾ ਕਿ ਵਿਵੇਕ ਦਾਨ ਦਾ ਮਤਲਬ ਕੀ ਹੁੰਦਾ। ਆਪਣੇ ਪਿਓ ਦੇ ਕੋਲੋਂ ਬੱਚਾ ਰੋਜ਼ਾਨਾ ਕੋਈ ਚੀਜ਼ ਮੰਗਦਾ ਹੋਵੇ ਤੇ ਬੱਚੇ ਨੂੰ ਪਤਾ ਹੀ ਨਾ ਹੋਵੇ ਵੀ ਉਹ ਚੀਜ਼ ਹੈ ਕੀ, ਤੇ ਬੜੀ ਅਜੀਬ ਜਿਹੀ ਗੱਲ ਨਹੀਂ ਲੱਗਦੀ? ਮੰਨ ਲਓ ਇੱਕ ਬੱਚਾ ਆਪਣੇ ਪਿਓ ਦੇ ਕੋਲੋਂ ਚਾਕਲੇਟ ਮੰਗੇ, ਹੁਣ ਉਹ ਚਾਕਲੇਟ ਚਾਕਲੇਟ ਤੇ ਕਹੀ ਜਾਵੇ, ਪਰ ਉਹਨੂੰ ਪਤਾ ਹੀ ਨਾ ਹੋਵੇ ਵੀ ਚਾਕਲੇਟ ਚੀਜ਼ ਕੀ ਹੁੰਦੀ ਹੈ, ਤੇ ਅਜੀਬ ਜਿਹੀ ਗੱਲ ਨਹੀਂ ਹੋਗੀ? ਘੱਟੋ ਘੱਟ ਜੋ ਅਸੀਂ ਮੰਗਦੇ ਹਾਂ, ਸਾਨੂੰ ਇੰਨਾ ਕੁ ਤੇ ਚਾਹੀਦਾ ਹੈ ਵੀ ਉਹਦੇ ਬਾਰੇ ਪਤਾ ਲਗਾ ਲਈਏ ਵੀ ਆਹ ਕੀ ਚੀਜ਼ ਹੈ। ਜਿਹੜਾ ਆਪਾਂ ਵਿਵੇਕ ਦਾਨ ਮੰਗਦੇ ਹਾਂ ਨਾ, ਇਹ ਬੜੀ ਵਧੀਆ ਚੀਜ਼ ਜੇ। ਜੇਕਰ ਇਹ ਵਿਵੇਕ ਦਾਨ ਸਾਡੇ ਹਰ ਕਿਸੇ ਦੀ ਜ਼ਿੰਦਗੀ ਦੇ ਵਿੱਚ ਆ ਜਾਵੇ ਤਾਂ ਜ਼ਿੰਦਗੀ ਦੇ ਵਿੱਚ ਕ੍ਰਾਂਤੀ ਆ ਸਕਦੀ ਹੈ। ਤੁਸੀਂ ਇੱਕ ਸ਼ਬਦ ਪੜ੍ਹਦੇ ਹੋ, ਹੁਕਮਨਾਮੇ ਦੇ ਰੂਪ ਵਿੱਚ ਵੀ ਤੁਸੀਂ ਅਨੇਕਾਂ ਵਾਰੀ ਸੁਣਿਆ ਹੋਵੇਗਾ, ਪਾਠ ਪੜ੍ਹਿਓ ਅਰ ਵੇਦ ਵਿਚਾਰਿਓ, ਨਿਵਲ ਭੁਅੰਗਮ ਸਾਧੇ, ਪੰਚ ਜਨਾਂ ਸਿਉ ਸੰਗ ਨਾ ਛੁਟਕਿਓ, ਅਧਿਕ ਅਹੰਗ ਬੁੱਧ ਬਾਂਧੇ ਪਿਆਰੇ। ਇਨ ਬਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾਂ, ਹਾਰ ਪਰਿਓ ਸੁਆਮੀ ਕੈ ਦੁਆਰੈ ਦੀਜੈ, ਕੀ ਹੈ ਜੀ? ਦੀਜੈ ਬੁੱਧ ਵਿਵੇਕਾ। ਗੁਰੂ ਦੇ ਕੋਲੋਂ ਨਿਤ ਬਾਣੀ ਦੇ ਵਿੱਚ ਵੀ ਅਸੀਂ ਇਹ ਅਰਦਾਸ ਕਰਦੇ ਹਾਂ ਕਿ ਦੀਜੈ ਬੁੱਧ ਵਿਵੇਕਾ। ਅਸਲ ਵਿੱਚ ਵਿਵੇਕ ਬੁੱਧੀ ਦਾ ਮਤਲਬ ਇਹ ਹੁੰਦਾ ਹੈ ਕਿ ਚੰਗੇ ਤੇ ਮੰਦੇ ਦੀ ਪਰਖ ਕਰਨ ਵਾਲੀ ਬੁੱਧੀ। ਵਿਵੇਕ ਦਾਨ ਕੀ ਹੈ? ਉਹ ਦਾਨ ਜਿਹੜਾ ਮੈਨੂੰ ਇਹ ਦੱਸੇ ਵੀ ਆਹ ਕੰਮ ਚੰਗਾ ਏ, ਇਹ ਕਰਨਾ ਚਾਹੀਦਾ ਏ, ਆਹ ਕੰਮ ਮਾੜਾ ਏ, ਨਹੀਂ ਕਰਨਾ ਚਾਹੀਦਾ। ਇਹਨੂੰ ਕਹਿੰਦੇ ਵਿਵੇਕ ਦਾਨ। ਤੇ ਇਹ ਵਿਵੇਕ ਜ਼ੁਬਾਨ ਤੋਂ ਤੇ ਕਹਿਣਾ ਹੀ ਕਹਿਣਾ ਹੈ ਅਰਦਾਸ ਦੇ ਵਿੱਚ ਕਿ ਵਿਵੇਕ ਦਾਨ ਦੀ ਦਾਤ ਬਖਸ਼ੋ ਮਾਲਕ ਜੀ, ਪਰ ਜੇ ਵਿਵੇਕ ਦਾਨ ਚਾਹੀਦਾ ਏ ਤੇ ਉਹਦੇ ਵਾਸਤੇ ਇੱਕ ਉੱਦਮ ਕਰਨਾ ਪੈਣਾ ਏ, ਆਪ ਬਾਣੀ ਨੂੰ ਪੜ੍ਹਨਾ ਪੈਣਾ ਏ, ਆਪ ਬਾਣੀ ਨੂੰ ਵਿਚਾਰਨਾ ਪੈਣਾ ਏ, ਬਾਣੀ ਨੂੰ ਜ਼ਿੰਦਗੀ ਦੇ ਵਿੱਚ ਕਮਾਉਣਾ ਪੈਣਾ ਏ। ਤੇ ਗੁਰੂ ਪਿਆਰਿਓ, ਸੱਚ ਕਰਕੇ ਜਾਣਿਓ, ਅੱਜ ਸਾਨੂੰ ਬਾਣੀ ਦੀ ਵਿਚਾਰ ਤੋਂ ਦੂਰ ਕਰ ਦਿੱਤਾ ਗਿਆ, ਅੱਜ ਸਾਨੂੰ ਬਾਣੀ ਤੋਂ ਤੋੜ ਕੇ ਰੱਖ ਦਿੱਤਾ ਗਿਆ। ਦੱਸੋ, ਜ਼ਿੰਦਗੀ ਦੇ ਵਿੱਚ ਗਿਆਨ ਦੀ ਹਨੇਰੀ ਕਿਵੇਂ ਆਵੇ? ਜਿਸ ਹਨੇਰੀ ਦਾ ਜ਼ਿਕਰ ਭਗਤ ਕਬੀਰ ਜੀ ਨੇ ਬਾਣੀ ਵਿੱਚ ਕੀਤਾ ਏ, ਉਹ ਹਨੇਰੀ ਤਾਂ ਆਉਣੀ ਸੀ ਜੇ ਸਿੱਖ ਆਪ ਬਾਣੀ ਪੜ੍ਹਦਾ, ਜੇ ਸਿੱਖ ਆਪ ਬਾਣੀ ਨੂੰ ਜ਼ਿੰਦਗੀ 'ਚ ਕਮਾਉਂਦਾ, ਬਾਣੀ ਦੇ ਰਸਤੇ ਦੇ ਉੱਤੇ ਤੁਰਦਾ, ਉਹਦੀ ਜ਼ਿੰਦਗੀ ਦਾ ਆਧਾਰ ਇਹ ਗੁਰਬਾਣੀ ਦੀਆਂ ਪੰਕਤੀਆਂ ਬਣ ਜਾਂਦੀਆਂ। ਇਤ ਮਾਰਗ ਚੱਲੇ ਭਾਈਅੜੇ, ਗੁਰ ਕਹੈ ਸੋ ਕਾਰ ਕਮਾਏ ਜੀਓ।
ਇਤ ਮਾਰਗ ਚੱਲੇ। ਹੁਣ ਉਹ ਮਾਰਗ ਪਤਾ ਤੇ ਹੋਵੇ ਨਾ, ਤਾਂ ਤੁਰੇਗਾ ਨਾ ਉਸ ਪਾਸੇ ਨੂੰ। ਜੇ ਪਤਾ ਹੋਏਗਾ, ਰਸਤਾ ਪਤਾ ਹੋਵੇ ਤੇ ਬੰਦਾ ਤਾਂਹੀਓ ਤੁਰੇਗਾ ਨਾ ਵੀ ਮੈਂ ਫਲਾਣੀ ਜਗ੍ਹਾ ਦੇ ਉੱਤੇ ਪੁੱਜਣਾ ਏ, ਆਹ ਰਸਤਾ ਜਾਂਦਾ ਏ ਤੇ ਇੱਦਾਂ ਇੱਦਾਂ ਜਾਵਾਂਗਾ ਤੇ ਮੈਂ ਪੁੱਜ ਜਾਵਾਂਗਾ। ਹੁਣ ਸਾਨੂੰ ਰਸਤਾ ਹੀ ਨਹੀਂ ਪਤਾ, ਪ੍ਰੋਬਲਮ ਇੱਥੇ ਆ। ਗੁਰੂ ਗ੍ਰੰਥ ਸਾਹਿਬ ਕੀ ਕਹਿ ਰਹੇ, ਬਹੁਤਿਆਂ ਨੂੰ ਪਤਾ ਹੀ ਨਹੀਂ, ਨਹੀਂ ਪਤਾ। ਤੇ ਪਤਾ ਸੱਚ ਕਰਕੇ ਜਾਣਿਓ, ਸਾਨੂੰ ਬਾਣੀ ਤੋਂ ਤੋੜਿਆ ਗਿਆ, ਕਿਉਂਕਿ ਪਖੰਡੀਆਂ ਨੂੰ ਪਤਾ ਆ, ਜਿਹੜੇ ਆਪਣੇ ਡੇਰੇ ਚਲਾ ਕੇ ਬੈਠੇ ਨੇ, ਉਹਨਾਂ ਨੂੰ ਪਤਾ ਹੈ ਕਿ ਜੇ ਸਿੱਖ ਨੇ ਆਪ ਬਾਣੀ ਪੜ੍ਹ ਲਈ ਨਾ, ਜੇ ਇਹਨੇ ਆਪ ਬਾਣੀ ਪੜ੍ਹ ਲਈ, ਇਹਨੇ ਹੋ ਜਾਣਾ ਸਿਆਣਾ, ਤੇ ਜੇ ਇਹ ਸਿਆਣਾ ਹੋ ਗਿਆ ਤੇ ਸਾਡੀ ਦੁਕਾਨਦਾਰੀ ਹੋ ਜਾਣੀ ਹੈ ਬੰਦ। ਅਸਲ ਦੇ ਵਿੱਚ ਜਿਨ੍ਹਾਂ ਦੀਆਂ ਦੁਕਾਨਦਾਰੀਆਂ ਦੇ ਉੱਤੇ ਚੋਟ ਪੈਂਦੀ ਹੈ ਨਾ, ਬਹੁਤੀ ਵਾਰੀ ਆਮ ਸੰਗਤਾਂ ਨੂੰ ਉਹ ਲੋਕ ਗੁੰਮਰਾਹ ਕਰਦੇ ਨੇ। ਤੇ ਤੁਸੀਂ ਸੱਚ ਕਰਕੇ ਜਾਣਿਓ, ਜਦੋਂ ਗੁੰਮਰਾਹ ਵੀ ਕੀਤਾ ਜਾਂਦਾ ਹੈ ਨਾ, ਬਹੁਤੀ ਵਾਰੀ ਗੁਰੂ ਸਾਹਿਬਾਨ ਦੇ ਨਾਂ ਵਰਤ ਕੇ ਗੁੰਮਰਾਹ ਕੀਤਾ ਜਾਂਦਾ ਜੀ। ਇੱਕ ਤੁਹਾਡੇ ਨਾਲ ਗੱਲ ਸਾਂਝੀ ਕਰਾਂ। ਪੁਜਾਰੀ ਸੀ ਨਾ ਜਿਹੜਾ ਸ਼ਰਾਰਤੀ ਬੰਦਾ, ਉਸ ਪੁਜਾਰੀ ਨੇ ਆਪ ਨਸ਼ਾ ਕਰਨਾ ਸੀ, ਆਪ ਉਹਨੇ ਸ਼ਰਾਬ ਪੀਣੀ ਸੀ। ਉਸ ਪੁਜਾਰੀ ਨੇ ਕਹਾਣੀ ਪਤਾ ਕੀ ਘੜੀ? ਉਹਨੇ ਸ਼ਿਵ ਜੀ ਦੇ ਨਾਲ ਗੱਲ ਜੋੜ ਦਿੱਤੀ ਵੀ ਸ਼ਿਵ ਜੀ ਵੀ ਤਾਂ ਭੰਗ ਪੀਂਦੇ ਸੀ ਨਾ, ਜੇ ਮੈਂ ਨਸ਼ਾ ਕਰ ਲਿਆ ਤੇ ਕਿਹੜੀ ਮਾੜੀ ਗੱਲ ਹੈ। ਕਿਉਂ? ਕਿਉਂਕਿ ਉਹਨੇ ਆਪ ਨਸ਼ਾ ਕਰਨਾ, ਜੋੜ ਦਿੱਤਾ ਸ਼ਿਵ ਜੀ ਦੇ ਨਾਲ ਵੀ ਸ਼ਿਵ ਜੀ ਵੀ ਤਾਂ ਭੰਗ ਪੀਂਦੇ ਸੀ, ਜੇ ਮੈਂ ਪੀ ਲਈ ਤੇ ਕਿਹੜੀ ਮਾੜੀ ਗੱਲ ਹੈ। ਇਸੇ ਤਰ੍ਹਾਂ ਜਿਸ ਪੁਜਾਰੀ ਨੇ ਆਪ ਵਿਭਚਾਰ ਕਰਨਾ ਸੀਗਾ, ਉਹਨੇ ਆਪਣੇ ਦੇਵੀ ਦੇਵਤਿਆਂ ਦੇ ਨਾਲ ਵੀ ਉੱਦਾਂ ਦੀਆਂ ਗੱਲਾਂ ਜੋੜੀਆਂ ਵੀ ਬ੍ਰਹਮਾ ਜੀ ਨੇ ਆਪਣੀ ਧੀ ਦੇ ਉੱਤੇ ਉਹ ਮੋਹਿਤ ਹੋ ਗਏ ਸੀ। ਇਹ ਕਹਾਣੀਆਂ ਉਹਨਾਂ ਦੇ ਧਾਰਮਿਕ ਗ੍ਰੰਥਾਂ ਦੇ ਵਿੱਚ ਲਿਖੀਆਂ ਹੋਈਆਂ ਨੇ। ਜਿਸ ਪੁਜਾਰੀ ਨੇ ਆਪ ਮੰਦ ਕਰਮ ਕਰਨੇ ਸੀ ਨਾ, ਉਹ ਜਿਹਨੂੰ ਆਪਣਾ ਦੇਵਤਾ ਕਹਿੰਦਾ ਏ, ਉਹਦੇ ਨਾਲ ਵੀ ਉਹਨੇ ਇਹ ਕਹਾਣੀਆਂ ਜਿਹੜੀਆਂ ਸੀ ਉਹ ਘੜ ਕੇ ਰੱਖ ਦਿੱਤੀਆਂ। ਤੇ ਇਹ ਮਤਾਂ ਕਿਤੇ ਜਾਣਿਓ, ਇਹ ਚੀਜ਼ਾਂ ਕੇਵਲ ਉਹਨਾਂ ਦੇ ਵਿੱਚ ਵਾਪਰੀਆਂ, ਇਹ ਚੀਜ਼ਾਂ ਇੱਥੇ ਵੀ ਵਾਪਰੀਆਂ ਜੇ, ਸਾਡੇ 'ਚ ਵੀ ਵਾਪਰੀਆਂ ਜੇ। ਜਿੱਥੇ ਸਾਡੇ ਲੋਕਾਂ ਨੇ ਪੁੱਠੇ ਕੰਮ ਕਰਨੇ ਸੀ ਨਾ, ਇਹਨਾਂ ਨੇ ਗੁਰੂ ਸਾਹਿਬਾਨ ਦੇ ਨਾਲ ਉਹ ਗੱਲਾਂ ਜੋੜ ਦਿੱਤੀਆਂ। ਜੇ ਸਾਡੇ ਲੋਕਾਂ ਨੇ ਆਪ ਭੰਗ ਪੀਣੀ ਸੀ ਤੇ ਇਹਨਾਂ ਨੇ ਕਹਾਣੀਆਂ ਘੜ ਕੇ ਰੱਖ ਦਿੱਤੀਆਂ, ਉਹ ਜੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਨਾ ਬਾਬਰ ਦੇ ਕੋਲੋਂ ਸੱਤ ਮੁੱਠਾਂ ਭੰਗ ਦੀਆਂ ਲਈਆਂ ਤੇ ਉਹਨੂੰ ਸੱਤ ਪਾਤਸ਼ਾਹੀਆਂ ਦਾ ਵਰ ਦੇ ਦਿੱਤਾ। ਜਿਨ੍ਹਾਂ ਨੇ ਭੰਗ ਆਪ ਪੀਣੀ ਹੈ, ਉਹਨਾਂ ਨੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਨਾਲ ਵੀ ਇਹ ਗੱਲ ਜੋੜ ਕੇ ਰੱਖ ਦਿੱਤੀ ਵੀ ਸੱਤ ਮੁੱਠਾਂ ਭੰਗ ਦੀਆਂ ਬਾਬਰ ਦੇ ਕੋਲੋਂ ਲਈਆਂ ਤੇ ਸੱਤ ਪਾਤਸ਼ਾਹੀਆਂ ਦਾ ਵਰ ਦਿੱਤਾ। ਮੈਂ ਕਹਿੰਦਾ ਹੁੰਦਾ, ਵੀਰੇ, ਤੂੰ ਬਾਣੀ ਨੂੰ ਵਿਚਾਰਿਆ ਨਹੀਂ। ਜੇ ਕਿਤੇ ਬਾਣੀ ਨੂੰ ਵਿਚਾਰ ਲੈਂਦਾ, ਜੇ ਕਿਤੇ ਗੁਰੂ ਨਾਨਕ ਸਾਹਿਬ ਦੇ ਕੋਲੋਂ ਤੂੰ ਆਪ ਪੁੱਛ ਲੈਂਦਾ, ਤੈਨੂੰ ਪਤਾ ਲੱਗ ਜਾਣਾ ਸੀ ਕੀ ਸੱਚ ਹੈ ਤੇ ਕੀ ਝੂਠ ਹੈ। ਹੁਣ ਗੁਰਬਾਣੀ ਨੂੰ ਪੜ੍ਹੋ। ਗੁਰਬਾਣੀ 'ਚ ਤਾਂ ਪਾਤਸ਼ਾਹ ਨੇ ਇਹ ਗੱਲ ਲਿਖੀ, ਜਿੱਥੇ ਪਾਤਸ਼ਾਹ ਜੀ ਕਹਿੰਦੇ ਨੇ, ਭਉ ਤੇਰਾ ਭਾਂਗ ਖੱਲੜੀ ਮੇਰਾ ਚੀਤ, ਉਹ ਕਹਿੰਦੇ, ਮੈਨੂੰ ਆਹ ਦੂਜੀ ਭੰਗ ਦੀ ਲੋੜ ਨਹੀਂ, ਜਿਹੜੀ ਭੰਗ ਇਹ ਲੋਕ ਪੀ ਜਾਂਦੇ ਨੇ। ਗੁਰੂ ਸਾਹਿਬ ਨੇ ਆਖਿਆ, ਕਹਿੰਦੇ ਰੱਬ ਦਾ ਨਿਰਮਲ ਭਉ, ਰੱਬ ਨੂੰ ਹਰ ਇੱਕ ਥਾਂ ਦੇ ਉੱਤੇ ਮਹਿਸੂਸ ਕਰਨਾ ਹੀ ਮੇਰੇ ਵਾਸਤੇ ਭੰਗ ਹੈ। ਮੈਨੂੰ ਹੋਰ ਕਿਸੇ ਨਸ਼ੇ ਦੀ ਲੋੜ ਨਹੀਂ। ਮੈਂ ਰੱਬ ਨੂੰ ਆਪਣੇ ਅੰਗ ਸੰਗ ਹਮੇਸ਼ਾ ਮਹਿਸੂਸ ਕਰਦਾ, ਇਹ ਮੇਰੇ ਵਾਸਤੇ ਭੰਗ ਹੈ, ਮੈਨੂੰ ਹੋਰ ਕਿਸੇ ਨਸ਼ੇ ਦੀ ਲੋੜ ਨਹੀਂ। ਮੇਰੀ ਸੁਰਤ ਤਾਂ ਰੱਬ ਦੇ ਵਿੱਚ ਟਿਕਦੀ ਹੈ, ਮੈਨੂੰ ਨਸ਼ੇ ਕਰਕੇ ਸੁਰਤ ਟਿਕਾਉਣ ਦੀ ਲੋੜ ਨਹੀਂ। ਪਰ ਇਹ ਗੱਲ ਵੇਖੋ, ਜਿਨ੍ਹਾਂ ਨੇ ਆਪ ਭੰਗਾਂ ਪੀਣੀਆਂ ਸੀ, ਉਹਨਾਂ ਨੇ ਜੋੜ ਦਿੱਤਾ। ਅੱਜ ਤੁਸੀਂ ਆਹ ਆਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਹੋਲੇ ਮਹੱਲੇ ਦੇ ਉੱਤੇ ਜਾ ਕੇ ਵੇਖ ਲਿਓ, ਤੇ ਹੁਣ ਭਾਵੇਂ ਆਹ ਖਾਲਸੇ ਦਾ ਸੰਪੂਰਨਤਾ ਦਿਹਾੜਾ, ਪ੍ਰਗਟ ਦਿਹਾੜਾ ਆਉਣਾ, ਉਦੋਂ ਜਾ ਕੇ ਭਾਵੇਂ ਵੇਖ ਲਿਓ, ਸਾਡੇ ਨਿਹੰਗ ਸਿੰਘ ਵੀਰ ਕੀ ਕਰ ਰਹੇ ਨੇ ਉੱਥੇ, ਕੀ ਕਰਦੇ ਪਏ ਨੇ? ਜਿਸ ਕੇਸਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਅੰਮ੍ਰਿਤ ਛਕਾਇਆ, ਉਸੇ ਕੇਸਗੜ੍ਹ ਸਾਹਿਬ ਦੇ ਲਾਗੇ ਛਾਗੇ ਭੰਗ ਦੇ ਸਟਾਲ ਲੱਗੇ ਹੋਏ ਨੇ, ਆਪ ਵੀ ਪੀ ਰਹੇ ਨੇ ਤੇ ਹੋਰਾਂ ਨੂੰ ਵੀ ਪਿਆ ਰਹੇ ਨੇ। ਤੇ ਨਾਮ ਕੀ ਦੇ ਦਿੱਤਾ? ਸੁੱਖ ਨਿਧਾਨ। ਇਹ ਸੁੱਖ ਨਿਧਾਨ ਹੈ ਜੀ। ਸੁੱਖ ਨਿਧਾਨ ਕੀ ਹੁੰਦਾ? ਨਿਧਾਨ ਦਾ ਮਤਲਬ ਹੁੰਦਾ ਜੇ ਖਜ਼ਾਨਾ। ਕੀ ਭੰਗ ਜਿਹੜੀ ਹੈ ਉਹ ਸੁੱਖਾਂ ਦਾ ਖਜ਼ਾਨਾ ਹੈ? ਜੇਕਰ ਤੁਸੀਂ ਬਾਣੀ ਵਿੱਚੋਂ ਪੁੱਛੋਗੇ ਤੇ ਪਾਤਸ਼ਾਹ ਨੇ ਆਖਿਆ, ਕਹਿੰਦੇ, ਸੁਖ ਨਿਧਾਨ ਪ੍ਰਭ ਏਕ ਹੈ ਅਬਿਨਾਸ਼ੀ ਸੁਣਿਆ। ਸੁੱਖ ਨਿਧਾਨ ਕੀ ਹੈ? ਅਸਲ ਦੇ ਵਿੱਚ ਪ੍ਰਮਾਤਮਾ ਹੀ ਸੁੱਖ ਨਿਧਾਨ ਹੈ। ਸੁੱਖਾਂ ਦਾ ਖਜ਼ਾਨਾ ਰੱਬ ਹੈ, ਅਕਾਲ ਪੁਰਖ ਪ੍ਰਮਾਤਮਾ ਹੈ। ਸੁੱਖਾਂ ਦਾ ਖਜ਼ਾਨਾ ਭੰਗ ਨਹੀਂ ਜੇ ਹੋਇਆ ਕਰਦੀ। ਪਰ ਇਦਾਂ ਦੀਆਂ ਕਹਾਣੀਆਂ ਘੜ ਕੇ ਬਹੁਤੀ ਵਾਰੀ ਸਾਡੇ ਸਟੇਜਾਂ ਤੋਂ ਵੀ ਸੁਣਾਈਆਂ ਗਈਆਂ, ਸੁਣਾਈਆਂ ਗਈਆਂ, ਸਾਡੇ ਵਰਗੇ ਪ੍ਰਚਾਰਕਾਂ ਨੇ ਵੀ ਸੁਣਾਈਆਂ। ਕੀ ਮੈਸੇਜ ਦਿੱਤਾ ਗਿਆ? ਨਸ਼ੇ ਨੂੰ ਪ੍ਰਮੋਟ ਕੀਤਾ ਗਿਆ, ਨਸ਼ੇ ਨੂੰ ਫੈਲਾਇਆ ਗਿਆ। ਅੱਜ ਵੇਖ ਲਓ ਪੰਜਾਬ ਦਾ ਹਾਲ ਕੀ ਹੈ। ਅੱਜ ਭੰਗ ਤੋਂ ਗੱਲ ਆਰੰਭ ਹੋਈ, ਅੱਜ ਸਮੈਕ, ਸ਼ਰਾਬ, ਪਤਾ ਨਹੀਂ ਕਿਹੜੇ ਕਿਹੜੇ ਨਸ਼ੇ, ਚਿੱਟੇ ਵਰਗੇ, ਹੀਰੋਇਨ ਵਰਗੇ, ਪਤਾ ਨਹੀਂ ਕਿਹੜੇ ਕਿਹੜੇ ਨਸ਼ੇ ਜਿਹੜੇ ਨੇ ਆ ਚੁੱਕੇ ਨੇ ਅੱਜ ਸਮਾਜ ਦੇ ਵਿੱਚ। ਕਿਉਂਕਿ ਗੱਲ ਗੁਰੂ ਸਾਹਿਬ ਨਾਲ ਜੋੜ ਦਿੱਤੀ। ਜਿੱਥੇ ਸਾਨੂੰ ਬਾਣੀ ਨਾਲੋਂ ਤੋੜਨਾ ਸੀ, ਉੱਥੇ ਹਮੇਸ਼ਾ ਇਦਾਂ ਹੀ ਕੀਤਾ ਜਾਂਦਾ ਏ, ਨਾਂ ਵਰਤਿਆ ਜਾਂਦਾ ਏ ਗੁਰੂ ਸਾਹਿਬ ਦਾ, ਨਾਂ ਵਰਤਿਆ ਜਾਂਦਾ ਏ ਉਸ ਧਰਮ ਦੇ ਪੈਗੰਬਰ ਦਾ। ਨਾਂ ਵਰਤ ਕੇ ਤੁਸੀਂ ਜੋ ਮਰਜ਼ੀ ਕਹਿ ਦਿਓ, ਸੰਗਤਾਂ ਨੇ ਸਤਨਾਮ ਸ਼੍ਰੀ ਵਾਹਿਗੁਰੂ ਕਹਿ ਕੇ ਸੁਣ ਹੀ ਲੈਣਾ ਹੁੰਦਾ। ਇਹ ਸਾਡੇ ਲੋਕਾਂ ਦਾ ਹਿਸਾਬ ਹੈ ਨਾ, ਕਿਉਂਕਿ ਸਾਡੇ ਕੋਲ ਵਿਵੇਕ ਬੁੱਧੀ ਨਹੀਂ ਹੈ, ਸਾਨੂੰ ਪਤਾ ਹੀ ਨਹੀਂ ਲੱਗ ਰਿਹਾ ਕਿਹੜੀ ਚੀਜ਼ ਸਹੀ ਹੈ ਤੇ ਕਿਹੜੀ ਚੀਜ਼ ਗਲਤ ਹੈ। ਅਸਲ ਦੇ ਵਿੱਚ ਗੁਰੂ ਪਾਤਸ਼ਾਹ ਨੇ ਸਿੱਖ ਨੂੰ ਪਾਰਖੂ ਬਣਾਇਆ ਸੀਗਾ, ਪਰ ਮਾਫ ਕਰਿਓ, ਅੱਜ ਉਹ ਪਰਖ ਨਾਮ ਦੀ ਚੀਜ਼ ਜਿਹੜੀ ਹੈ ਸਾਡੀ ਜ਼ਿੰਦਗੀ ਚੋਂ ਪਾਸੇ ਹੋ ਗਈ ਹੈ।